ਕਪੂਰਥਲਾ ਦੇ ਗੋਇੰਦਵਾਲ ਮਾਰਗ ਤੇ ਸਥਿਤ ਪਿੰਡ ਫੱਤੂ ਢੀਂਗਾ ਦੇ ਨੌਜਵਾਨ ਦੇ ਕ.ਤਲ ਮਾਮਲੇ ਨੂੰ ਲੈ ਕੇ ਵਾਰਸਾਂ ਅਤੇ ਪਿੰਡ ਵਾਸੀਆਂ ਨੇ ਮੁੰਡੀ ਮੋੜ ਤੇ ਧਰਨਾ ਲਗਾਇਆ ਅਤੇ ਸੜਕ ਤੇ ਚੱਕਾ ਜਾਮ ਕਰ ਦਿੱਤਾ। ਪਿੰਡ ਵਾਸੀਆਂ ਦਾ ਦੋਸ਼ ਹੈ ਕਿ ਪੁਲਿਸ ਨੇ ਮਾਮਲੇ 'ਚ ਦੋਸ਼ੀਆਂ ਖਿਲਾਫ ਕਤਲ ਦਾ ਪਰਚਾ ਦਰਜ ਨਹੀਂ ਕੀਤਾ ਅਤੇ ਇਸ ਘਟਨਾ ਨੂੰ ਇੱਕ ਐਕਸੀਡੈਂਟ ਵਜੋਂ ਦਰਜ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਪਰਿਵਾਰ ਅਤੇ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਨੌਜਵਾਨ ਦੀ ਮੌਤ ਸਾਜ਼ਿਸ਼ ਵਾਲੀ ਕਤਲ ਸੀ, ਜਿਸ ਕਾਰਨ ਉਹ ਪ੍ਰਸ਼ਾਸਨ ਖਿਲਾਫ ਨਾਅਰੇਬਾਜ਼ੀ ਕਰਨ ਤੇ ਮਜਬੂਰ ਹੋਏ। ਧਰਨਾ ਅਤੇ ਚੱਕਾ ਜਾਮ ਕਾਰਨ ਆਉਣ ਜਾਣ ਵਾਲੇ ਰਾਸਤੇ ਬੰਨੇ ਰਹੇ, ਜਿਸ ਨਾਲ ਕਈ ਘੰਟਿਆਂ ਤੱਕ ਟ੍ਰੈਫਿਕ ਰੁਕ ਗਿਆ। ਇਸ ਘਟਨਾ ਦੇ ਦੌਰਾਨ DSP Sultanpur ਅਤੇ SHO Sultanpur ਨੇ ਪਿੰਡ ਵਾਸੀਆਂ ਨੂੰ ਆਸ਼ਵਾਸਨ ਦਿੱਤਾ ਕਿ ਮਾਮਲੇ ਦੀ ਗੰਭੀਰ ਜਾਂਚ ਕੀਤੀ ਜਾਵੇਗੀ ਅਤੇ ਦੋਸ਼ੀਆਂ ਖਿਲਾਫ ਕਾਰਵਾਈ ਕੀਤੀ ਜਾਵੇਗੀ। ਇਸ ਆਸ਼ਵਾਸਨ ਦੇ ਬਾਅਦ ਪਿੰਡ ਵਾਸੀਆਂ ਨੇ ਚੱਕਾ ਜਾਮ ਖੁਲਵਾ ਦਿੱਤਾ ਅਤੇ ਧਰਨਾ ਖਤਮ ਹੋ ਗਿਆ। ਪ੍ਰਸ਼ਾਸਨ ਨੇ ਇਸ ਮਾਮਲੇ ਦੀ ਪੂਰੀ ਜਾਂਚ ਕਰਨ ਅਤੇ ਬਣਦੀ ਕਾਰਵਾਈ ਦਾ ਆਸ਼ਵਾਸਨ ਦਿੱਤਾ ਹੈ। ਪਿੰਡ ਵਾਲੇ ਇਸ ਘਟਨਾ ਤੋਂ ਨਿਰਾਸ਼ ਹਨ ਅਤੇ ਮੰਗ ਕਰ ਰਹੇ ਹਨ ਕਿ ਸੱਚ ਤੇ ਇਨਸਾਫ ਨੂੰ ਸਾਹਮਣੇ ਲਿਆ ਕੇ ਨੌਜਵਾਨ ਦੇ ਪਰਿਵਾਰ ਨੂੰ ਮਾਨਵਿਕ ਇਨਸਾਫ ਮਿਲੇ।
ਸਰ, ਮੇਰਾ ਨਾਮ ਸੁਖਦੇਵ ਸਿੰਘ ਹੈ ਸਰ। ਮੇਰੇ ਭਰਾ ਦੀ ਡੈਥ ਹੋ ਗਈ ਹੈ ਜੀ।
ਕੀ ਨਾਮ ਹੈ ਤੁਹਾਡੇ ਭਰਾ ਦਾ?
ਮੇਰਾ ਨਾਮ ਬਲਦੇਵ ਸਿੰਘ ਉਹਦਾ ਭਰਾ ਦਾ ਨਾਮ ਆ ਜੀ।
ਕਿੱਥੇ ਰਹਿਣ ਵਾਲੇ ਤੁਸੀਂ?
ਅਸੀਂ ਫੱਤੂ ਢਿੰਗ ਦੇ ਰਹਿਣ ਵਾਲੇ ਆ ਜੀ।
ਅੱਛਾ, ਕੀ ਗੱਲਬਾਤ ਹੋਈ ਸਾਰੀ?
ਗੱਲਬਾਤ ਇਹ ਆ, ਹਰਪ੍ਰੀਤ ਦੇ ਘਰੇ ਹੋਏ ਸ਼ਰਾਬ ਲਾ ਕੇ ਤੇ ਉਹਨਾਂ ਨੇ ਨਾ ਕਤਲ ਕਰ ਦਿੱਤਾ ਮੇਰੇ ਭਰਾ ਦਾ।
ਕੌਣ ਆ?
ਹਰਪ੍ਰੀਤ ਉਹ ਮੁੰਡਾ ਉੱਥੋਂ ਦਾ ਆਪਣੇ ਸੂਜੋ ਕਾਲੀਏ ਦਾ ਵਾ।
ਇਹ ਜਿਹੜਾ ਕਤਲ ਕਦੋਂ ਹੋਇਆ ਸੀ?
ਇਹ ਕਤਲ 11 ਤਰੀਕ ਨੂੰ ਹੋਇਆ ਜੀ।
ਅੱਛਾ।
8:15, 8:30 ਦੇ ਵਿੱਚ ਵਿੱਚ ਹੋਇਆ ਜੀ।
ਅੱਛਾ।
ਹਾਂਜੀ।
ਇਹ ਤੁਹਾਨੂੰ ਕਿੱਦਾਂ ਪਤਾ ਲੱਗਾ ਵੀ ਕਤਲ ਹੀ ਹੈ?
ਅਸੀਂ ਫੋਨ ਲਾਇਆ ਵਾ ਤੇ ਸਾਨੂੰ ਜਿਹੜੇ ਬੰਦੇ ਨੇ ਸ਼ੱਕ ਆ, ਯਕੀਨ ਪੂਰਾ ਹੀ, ਬੰਦੇ ਚੁਕਵਾ ਕੇ ਘਰੋਂ ਲਿਆਂਦੇ ਆ ਖੁਦ ਜਾ ਕੇ, ਬੰਦੇ ਦੇ ਨਾਲ ਕੈਮਰਾ ਹੀ ਬੈਠੇ ਆ, ਸਾਰੇ ਆਏ ਆ ਬੰਦੇ ਵਿੱਚ।
ਉਹ ਕਿੱਥੇ ਦੇ ਬੰਦੇ ਆ?
ਬੰਦੇ ਆਪਣੇ ਸੂਜੋ ਕਾਲੀ ਦੇ ਆ ਜੀ।
ਠੀਕ ਹੈ ਜੀ।
ਹਾਂਜੀ।
ਕੋਈ ਲਾਗ ਡਾਟ, ਕੋਈ ਰੰਜਿਸ਼?
ਹਾਂਜੀ, ਉਹਦੀ ਲਾਗ ਡਾਟ ਸੀ ਉਹਦੇ ਨਾਲ। ਉਹ ਪਹਿਲਾਂ ਵੀ ਇੱਕ ਦੋ ਵਾਰੀ ਉਹਨੇ ਧਮਕੀਆਂ ਦਿੱਤੀਆਂ ਸੀ ਉਹਨੂੰ।
ਠੀਕ ਹੈ।
ਉਹਨੂੰ ਕਹਿੰਦਾ ਮੈਂ ਤੈਨੂੰ ਮਾਰਨਾ ਹੀ ਮਾਰਨਾ ਵਾ।
ਕੀ ਨਾਮ ਕੀ ਸੀ ਮਰਨ?
ਹਰਪ੍ਰੀਤ ਸਿੰਘ ਨਾਮ ਉਹਦਾ ਜੀ।
ਮਰਨ ਵਾਲੇ ਦਾ?
ਨਹੀਂ, ਬਲਦੇਵ ਸਿੰਘ ਉਹਦਾ ਨਾਮ।
ਤੇ ਮਰਨ ਵਾਲੇ ਦਾ ਕੀ ਨਾਮ ਆ?
ਮਰਨ ਵਾਲਾ ਬਲਦੇਵ ਸਿੰਘ ਆ।
ਬਲਦੇਵ ਸਿੰਘ, ਕਿੰਨੇ ਸਾਲ ਦੀ ਉਮਰ ਸੀ?
ਉਹਦੀ ਹੈਗੀ 30 31 ਸਾਲ ਦੀ ਉਮਰ ਇੱਥੇ।
ਤੇ ਜਿਨ੍ਹਾਂ ਤੇ ਤੁਹਾਨੂੰ ਸ਼ੱਕ ਵਾ, ਉਹ ਬੰਦਾ ਦਾ ਕੀ ਨਾਮ ਆ?
ਉਹਦਾ ਹਰਪ੍ਰੀਤ ਨਾਮ ਆ ਜੀ।
ਠੀਕ ਹੈ ਜੀ।
ਇੱਕ ਹਰਜਿੰਦਰ ਸਿੰਘ ਆ ਜੀ।
ਕੀ ਕਰਦੇ ਆ ਉਹ?
ਉਹ ਕੰਮ ਕਰਦੇ ਆ, ਉਹ ਘਰੇ ਰਹਿੰਦੇ ਆ ਆਪਦੇ ਹੀ, ਕੀ ਪਤਾ ਕੀ ਕਰਦੇ ਆ ਜੀ।
ਤੇ ਪੁਲਿਸ ਉਹਨਾਂ ਤੇ ਕਿਉਂ ਨਹੀਂ ਹੱਥ ਪਾ ਰਹੀ, ਕਾਰਵਾਈ ਕਰ
ਪੁਲਿਸ ਪਤਾ ਨਹੀਂ ਕੀ ਗੱਲ ਬਈ, ਅਸੀਂ ਉਹਨਾਂ ਨੂੰ ਚੰਗਾ ਭਲਾ ਫੜਾ ਕੇ ਘਰੋਂ ਆਪਦੀਆਂ ਗੱਡੀਆਂ ਜਾ ਕੇ ਖੁਦ ਹੀ ਘਰੋਂ ਚੁਕਵਾ ਕੇ ਲਿਆਂਦੇ ਆ। ਸਾਡੀ ਫੇਰ ਹੀ ਸੁਣਵਾਈ ਨਹੀਂ ਹੁੰਦੀ ਆ। 4 ਦਿਨ ਹੋ ਗਿਆ, 5 ਦਿਨ ਹੋ ਗਿਆ ਲਾਸ਼ ਸਾਡੀ ਨੂੰ ਉੱਥੇ ਰੁਲਦੀ ਨੂੰ।
ਇਹ ਕਦੋਂ ਮਰਿਆ, ਕਦੋਂ?
ਇਹ 11 ਤਰੀਕ ਦਾ ਮਰਿਆ ਜੀ।
ਕੰਮ ਕੀ ਕਰਦਾ ਸੀ?
ਕੰਮ ਮੈਸਨ ਦਾ ਕਰਦਾ ਸੀ।
ਇਹਦੀ ਲਾਸ਼ ਕਿੱਥੋਂ ਮਿਲੀ ਸੀਗੀ?
ਲਾਸ਼ ਸਾਨੂੰ ਆਪਣੇ ਨੱਥੂਪੁਰੋਂ ਮਿਲੀ ਆ ਜੀ।
ਅੱਛਾ।
ਹਾਂਜੀ, ਜਦੋਂ ਅਸੀਂ ਫੋਨ ਕੀਤਾ ਨਾ ਤੇ ਅਸੀਂ ਅੱਗੋਂ ਗੱਲ ਕੀਤੀ ਤੇ ਅੱਗੋਂ ਕਹਿੰਦੇ ਤੁਹਾਡਾ ਨਾ ਇੱਥੇ ਬੰਦਾ ਮਰਿਆ ਪਿਆ, ਐਕਸੀਡੈਂਟ ਹੋਇਆ ਪਿਆ, ਚੱਕ ਲਓ ਆ ਕੇ ਇੱਥੋਂ।
ਕੌਣ ਕਹਿੰਦਾ ਸੀ ਇਹ ਗੱਲ?
ਹਾਂਜੀ, ਅਸੀਂ ਜਦੋਂ ਪਹੁੰਚੇ ਉੱਥੇ, ਨਾ ਕੋਈ ਉੱਥੇ ਫੋਨ, ਨਾ ਕੋਈ।
ਇਹ ਗੱਲ ਤੁਹਾਨੂੰ ਕਿਹਨੇ ਕਹੀ ਸੀ ਵੀ ਮਰਿਆ ਪਿਆ, ਐਕਸੀਡੈਂਟ ਹੋਇਆ?
ਇਹ ਤੇ ਫੋਨ ਕੀਤਾ, ਚੱਕਿਆ ਅੱਗੋਂ। ਅਸੀਂ ਆਪਣੇ ਫੋਨ ਤੋਂ ਕਾਲ ਕੀਤੀ ਨਾ।
ਅੱਛਾ।
ਅੱਗੋਂ ਨਾ ਫੋਨ ਚੱਕਿਆ ਤੇ ਕਹਿੰਦੇ ਤੁਹਾਡਾ ਬੰਦਾ ਮਰਿਆ ਪਿਆ ਵਾ, ਐਕਸੀਡੈਂਟ ਹੋ ਗਿਆ ਤੇ ਇੱਥੋਂ ਆ ਕੇ ਚੱਕ ਲਓ। ਜਦੋਂ ਅਸੀਂ ਉੱਥੇ ਆਏ, ਉੱਥੇ ਸਾਡਾ ਬੰਦਾ ਇਕੱਲਾ ਸੀ, 112 ਵਾਲੀ ਗੱਡੀ ਸੀ, ਉਹਦੇ 'ਚ ਅਸੀਂ ਪਾਇਆ, ਚੱਕ ਕੇ ਲਗਾਏ। ਉੱਥੇ ਨਾ ਸਾਨੂੰ ਅੱਜ ਫੋਨ ਲੱਭਣ ਦਿਆ ਵਾ ਨਾ ਕੁਛ। ਅੱਜ 5 ਦਿਨ ਹੋ ਗਿਆ, ਅੱਜ ਟਰੇਸ ਨੰਬਰ, ਅੱਜ ਪੁਲਿਸ ਟਰੇਸ ਨੰਬਰ ਵੀ ਨਹੀਂ ਸਾਡੇ ਕਰਨ ਦਈ।
ਤੇ ਪੁਲਿਸ ਦਾ ਕੀ ਰੋਲ ਹੈ ਇਸ ਵੇਲੇ? ਪੁਲਿਸ ਕੀ ਕਹਿ ਰਹੀ ਆ?
ਪੁਲਿਸ ਸਾਡੀ ਸੁਣਵਾਈ ਨਹੀਂ ਕਰ ਰਹੀ ਜੀ, ਇਨਸਾਫ ਹੀ ਨਹੀਂ ਮਿਲਿਆ ਸਾਨੂੰ ਕੋਈ।
ਮੌਕੇ ਤੇ ਜਦੋਂ ਤੁਸੀਂ ਡੈੱਡ ਬੋਡੀ ਦੇ ਕੋਲ ਪਹੁੰਚੇ ਆ ਤੇ ਸੱਟਾਂ ਕਿੱਥੇ ਕਿੱਥੇ ਲੱਗੀਆਂ ਹੋਈਆਂ?
ਸਰ, ਪਹਿਲੇ ਦਿਨ ਤੋਂ ਹੀ।
ਮੌਕੇ ਤੇ ਜਦੋਂ ਤੁਸੀਂ ਡੈੱਡ ਬੋਡੀ ਦੇ ਕੋਲ ਪਹੁੰਚੇ, ਸੱਟਾਂ ਕਿੱਥੇ ਕਿੱਥੇ ਲੱਗੀਆਂ ਜਿੱਥੋਂ ਤੁਹਾਨੂੰ ਸ਼ੱਕ ਹੋਇਆ?
ਸੱਟ ਉਹਦੇ ਇੱਥੇ ਆਪਣੇ ਦਾਤ ਵੱਜਾ ਹੋਇਆ ਜੀ ਤੇ ਆਹ ਸਾਰਾ ਖੋਪਰ ਖੁੱਲਾ ਹੋਇਆ ਜੀ, ਦੋ ਬਾਹੀਆਂ ਤੋੜੀਆਂ ਹੋਈਆਂ ਜੀ।
ਇਹਦੀ ਤੁਹਾਡੇ ਕੋਲ ਮੈਡੀਕਲ ਰਿਪੋਰਟ ਹੈ?
ਮੋਟਰਸਾਈਕਲ ਲਾਗੇ ਖੜਾ ਆ, ਡੱਬਾ ਰੋਟੀ ਵਾਲਾ ਕੱਚੇ ਥਾਂ ਤੇ ਪਿਆ ਆ, ਜੁੱਤੀ ਵੀ ਕੱਚੇ ਥਾਂ ਤੇ ਪਈ ਹੋਈ ਹੈ ਤੇ ਬੰਦਾ ਲਾਸ਼ ਵਿੱਚ ਡਿੱਗੀ ਪਈ, ਸੈਂਟਰ 'ਚ ਪੁੱਠਾ ਪਾਇਆ ਹੋਇਆ ਮਾਰ ਕੇ।
ਇਹ ਤੁਸੀਂ ਹੁਣ ਧਰਨਾ ਕਿੰਨੇ ਵਜੇ ਲਾਇਆ?
ਧਰਨਾ ਸੀ 11:30 ਵੀ ਲਾਇਆ ਜੀ।
ਹਾਂ, ਹੁਣ ਪੁਲਿਸ ਨਾਲ ਸੰਪਰਕ ਹੋਇਆ? ਪੁਲਿਸ ਤੇ ਪਹੁੰਚੀ, ਕੀ ਕਹਿੰਦੀ?
ਪੁਲਿਸ ਕੁਛ ਨਹੀਂ ਕਹਿ ਗਈ ਸਾਨੂੰ, ਬਸ ਕਹਿ ਕੇ ਚਲ ਗਈ ਤੁਸੀਂ ਆ ਜਾਓ, ਸਾਡਾ ਦਿਲਾਸਾ ਦੇਗੀ ਸਾਨੂੰ।
ਹਾਂ, ਹਾਂ, ਤੇ ਹੁਣ ਧਰਨਾ ਕਿੰਨੇ ਵਜੇ ਤੱਕ ਚੱਲੂ ਹੈ?
ਇਹ ਧਰਨਾ ਜਿੰਨਾ ਚਿਰ ਸਾਡੀ ਸੁਣਵਾਈ ਨਹੀਂ ਹੁੰਦੀ, ਧਰਨਾ ਸਾਡਾ ਓਨਾ ਚਿਰ ਚੱਲੂਗਾ।
ਹਾਂ, ਮੰਗ ਕੀ ਕਰਦੇ ਹੋ?
ਅਸੀਂ ਆਪਣੇ ਉਹਨਾਂ ਨੂੰ ਜਿੰਨਾ ਚਿਰ ਉਹਨਾਂ ਦੇ ਕੇਸ ਨਹੀਂ ਹੁੰਦੇ।
ਜੇ ਕਾਰਨ ਰਿਹਾ ਵਾ ਧਰਨੇ ਦਾ, ਉਹ ਤੁਹਾਨੂੰ ਸਾਡੇ ਕੁਲਦੀਪ ਭਾਈ ਨੇ ਸਾਰਾ ਕੁਝ ਦੱਸ ਹੀ ਦਿੱਤਾ ਕਿ ਜਿਹੜੀ ਇਹ ਕਤਲ ਹੋਇਆ ਏ ਕਿ ਇਹ ਬਕਾਇਦਾ ਇੱਕ ਪਲੈਨਿੰਗ ਦੇ ਨਾਲ ਲੱਗਦਾ ਏ, ਕਿਉਂਕਿ ਜਦੋਂ ਮੌਕੇ ਦੇ ਉੱਪਰ ਤਲਵੰਡੀ ਚੌਧਰੀਆਂ ਦੇ ਐਸਐਚਓ ਉੱਥੇ ਪਹੁੰਚਦੇ ਨੇ ਤੇ ਉਹ ਆਉਂਦੇ ਹੀ ਇਹਨਾਂ ਨੂੰ ਇੱਕ ਵਰਡ ਕਹਿੰਦੇ ਨੇ ਕਿ ਇਹਦਾ ਐਕਸੀਡੈਂਟ ਹੋਇਆ ਏ। ਆਉਣ ਤੋਂ ਪਹਿਲਾਂ ਹੀ ਐਸਐਚਓ ਨੂੰ ਕਿੱਦਾਂ ਪਤਾ ਸੀਗਾ ਕਿ ਐਕਸੀਡੈਂਟ ਹੋਇਆ ਏ? ਜਿਹੜੇ ਡਾਕਟਰ ਇੱਕ ਕਹਿ ਰਿਹਾ ਏ ਐਕਸੀਡੈਂਟ ਹੋਇਆ ਏ, ਇੱਕ ਕਹਿ ਰਿਹਾ ਕਿ ਸ਼ਾਰਪ ਹਥਿਆਰ ਵੱਜਿਆ ਏ। ਉਹ ਜਿੱਦਾਂ ਉਹਨਾਂ ਨੂੰ ਪਹਿਲਾਂ ਹੀ ਪਤਾ ਹੁੰਦਾ ਕਿ ਆਹ ਵਰਡਿੰਗ ਅਸੀਂ ਕਹਿਣੀ ਆ। ਸੋ ਇਹ ਜਿਹੜੀ ਸਾਰੀ ਸਥਿਤੀ ਏ, ਇਹ ਸ਼ੱਕ ਦੇ ਘੇਰੇ ਦੇ ਵਿੱਚ ਏ। ਇਹ ਇੱਕ ਇਨਵੈਸਟੀਗੇਸ਼ਨ ਦਾ ਮੁੱਦਾ ਏ। ਲਾਸਟ
ਜਿਹੜਾ ਡਾਕਟਰ ਕਹਿ ਰਿਹਾ ਵਾ ਕਿ ਸ਼ਾਰਪ ਸੱਟ ਹੈਗੀ ਆ, ਉਹਦੀ ਰਿਪੋਰਟ, ਮੈਡੀਕਲ ਰਿਪੋਰਟ ਨਹੀਂ ਕੰਪਲੀਟ ਬਣਾਈ?
ਹਾਂਜੀ, ਦੇਖੋ ਜਿਹੜੀ ਮੈਡੀਕਲ ਰਿਪੋਰਟ ਆਈ ਆ, ਮੈਡੀਕਲ ਰਿਪੋਰਟ ਦੇ ਵਿੱਚ ਤਾਂ ਇਹੀ ਦਿਖਾਇਆ ਗਿਆ, ਕਿਉਂਕਿ ਦੋਵਾਂ ਡਾਕਟਰ ਜਿਹੜੇ ਉੱਥੇ ਮੌਜੂਦ ਸੀਗੇ ਉਹਨਾਂ ਦੀ ਆਪਸ ਵਿੱਚ ਜਿਹੜੀ ਸਲਾਹ ਨਹੀਂ ਰਲ ਰਹੀ ਸੀ। ਪਰਿਵਾਰ ਦੇ ਕਹਿਣ ਮੁਤਾਬਕ ਜਿਹੜੇ ਮੌਕੇ ਤੇ ਸੂਝਵਾਨ ਮੋਹਤਬਰ ਸੱਜਣ ਮੌਜੂਦ ਸੀਗੇ। ਸੋ ਜਿਹੜੀ ਮੈਡੀਕਲ ਰਿਪੋਰਟ ਆ ਉਹਦੇ ਅਨੁਸਾਰ ਉਹਨਾਂ ਨੇ ਇਹੀ ਬਣਾਇਆ ਹੈ ਕਿ ਜਿਹੜਾ ਹੈਗਾ ਇਹ ਐਕਸੀਡੈਂਟ ਹੋਇਆ ਹੈ। ਪਰ ਜੇ ਐਕਸੀਡੈਂਟ ਹੋਇਆ ਹੁੰਦਾ, ਆਪਾਂ ਰੋਜ਼ ਸੜਕਾਂ ਦੇ ਉੱਪਰ ਐਕਸੀਡੈਂਟ ਹੁੰਦੇ ਦੇਖਦੇ ਆ ਕਿ ਜੇਕਰ ਐਕਸੀਡੈਂਟ ਹੋਇਆ ਹੋਵੇ, ਦੋ ਧਿਰਾਂ ਦਾ ਆਪਸ ਵਿੱਚ ਹੋਇਆ ਹੋਵੇ ਤੇ ਜਿਹੜਾ ਆਪਣਾ ਮੋਟਰਸਾਈਕਲ ਹੈ ਉਹਨੂੰ ਕੋਈ ਝਰੀਟ ਵੀ ਨਾ ਆਈ ਹੋਵੇ, ਜਿਹੜਾ ਉਹਦਾ ਟਿਫਨ ਹੈ ਉਹ ਉਸੇ ਤਰੀਕੇ ਨਾਲ ਪਿਆ ਹੋਵੇ।
ਤੇ ਤੁਸੀਂ ਇਸ ਮੁੱਦੇ ਨੂੰ ਲੈ ਕੇ ਕੋਈ ਡਾਕਟਰ ਦੀ ਸਿੱਟ ਨਹੀਂ ਬਣਵਾਈ?
ਦੇਖੋ ਹੁਣ ਅਸੀਂ ਤਾਂ ਅੱਜ ਹੀ ਪਹੁੰਚੇ ਹਾਂ, ਸਾਨੂੰ ਅਸੀਂ ਕੱਲ ਸਾਡਾ ਪ੍ਰੋਗਰਾਮ ਸੀਗਾ ਮੁਕਤਸਰ ਸਾਹਿਬ ਵਿਖੇ, ਇਹ ਪਰਿਵਾਰ ਦਾ ਕੱਲ ਸਾਨੂੰ ਫੋਨ ਗਿਆ ਸੀ, ਅਸੀਂ ਅੱਜ ਹੀ ਪਹੁੰਚੇ ਹਾਂ ਤੇ ਹੁਣ ਅਸੀਂ ਸਾਰਾ ਆਪਣੇ ਡੀਐਸਪੀ ਸੁਲਤਾਨਪੁਰ ਲੋਧੀ ਇੱਥੇ ਪਹੁੰਚੇ ਸੀ, ਐਸਐਚਓ ਮੈਡਮ ਪਹੁੰਚੇ ਸੀ ਆਪਣੇ।
ਉਹਨਾਂ ਵੱਲੋਂ ਕੀ ਆਸ਼ਵਾਸਨ ਦਿੱਤਾ ਗਿਆ?
ਉਹਨਾਂ ਵੱਲੋਂ ਕਿਹਾ ਗਿਆ ਕਿ ਤੁਸੀਂ ਆਪਣੇ ਜਿਹੜੇ ਮੋਹਤਬਰ ਸੱਜਣ ਆ ਸਾਡੇ ਕੋਲ ਤਲਵੰਡੀ ਚੌਧਰੀਆਂ ਥਾਣੇ ਆ ਜਾਓ, ਆਪਾਂ ਬੈਠ ਕੇ ਗੱਲਬਾਤ ਕਰਦੇ ਹਾਂ। ਹੁਣ ਦੇਖਦੇ ਹਾਂ ਜੇਕਰ ਇਹ ਜਿਹੜਾ ਧਰਨਾ ਹੈ ਅਸੀਂ ਨਿਰੰਤਰ ਜਾਰੀ ਰਹੂਗਾ, ਅਸੀਂ ਉਹਨਾਂ ਨਾਲ ਗੱਲਬਾਤ ਕਰਨ ਵਾਸਤੇ ਜਾ ਰਹੇ ਹਾਂ। ਜੇਕਰ ਉਹ ਉਹਨਾਂ ਦੋਸ਼ੀਆਂ ਖਿਲਾਫ ਜਿਹੜੇ ਪਰਿਵਾਰ ਵੱਲੋਂ ਨਾਮਜ਼ਦ ਕਰਵਾਏ ਗਏ ਆ ਉਹਨਾਂ ਖਿਲਾਫ ਕਤਲ ਦੀ ਧਾਰਾ ਜਿਹੜੀ ਹੈਗੀ ਹੈ ਨਹੀਂ ਲਗਾ ਕੇ ਉਹਨਾਂ ਨੂੰ ਅੰਦਰ ਨਹੀਂ ਕੀਤਾ ਜਾਂਦਾ ਤੇ ਐਫਆਈਆਰ ਦਰਜ ਨਹੀਂ ਕੀਤੀ ਜਾਂਦੀ ਤੇ ਉਦੋਂ ਤੱਕ ਜਿਹੜਾ ਇਹ ਪ੍ਰੋਟੈਸਟ ਆ ਜਾਰੀ ਰਹੂਗਾ। ਤੇ ਜਿਹੜਾ ਹੈਗਾ ਵਾ ਸਿੱਟ ਬਣਾਉਣ ਦੀ ਗੱਲ ਆ ਉਹ ਅਸੀਂ ਜਲਦੀ ਹੀ ਪਰਿਵਾਰ ਦੇ ਨਾਲ ਸਲਾਹ ਕਰਕੇ ਜਾਂ ਆਪਣੀਆਂ ਜਥੇਬੰਦੀਆਂ ਦੇ ਨਾਲ ਸਲਾਹ ਕਰਕੇ ਜੇ ਹੋਇਆ ਤੇ ਅਸੀਂ ਪ੍ਰਾਈਵੇਟ ਤੌਰ ਤੇ, ਕਿਉਂਕਿ ਲਾਸ਼ ਸਾਡੇ ਕੋਲੇ ਆ, ਅਸੀਂ ਪ੍ਰਾਈਵੇਟ ਤੌਰ ਦੇ ਉੱਪਰ ਵੀ ਕਰਵਾਵਾਂਗੇ।
ਜਿਹੜੀ ਲਾਸ਼ ਆ ਉਹ ਸਿਵਲ ਹਸਪੀਟਲ ਦੇ ਵਿੱਚ ਹੈ ਤੇ ਤੁਸੀਂ ਉਹਦਾ ਪੋਸਟਮਾਰਟਮ ਕਰਵਾਇਆ?
ਹਾਂਜੀ, ਸਿਵਲ ਹਸਪੀਟਲ ਦੇ ਵਿੱਚ ਪਈ ਹੈ। ਕਰਵਾਇਆ ਜੀ ਪੋਸਟਮਾਰਟਮ। ਪੋਸਟਮਾਰਟਮ ਜਿਹੜੀ ਰਿਪੋਰਟ ਆ ਡਾਕਟਰ ਦੇ ਕਹਿਣ ਮੁਤਾਬਕ ਇਹੀ ਆ ਕਿ ਇਹਦੇ ਵਿੱਚ ਐਕਸੀਡੈਂਟ ਹੀ ਆ ਰਿਹਾ ਜੀ, ਕੋਈ ਸ਼ਾਰਪ ਹਥਿਆਰ ਦੀ ਨਹੀਂ ਗੀ। ਪਰ ਸਾਨੂੰ ਸ਼ੱਕ ਹੈ ਕਿ ਜਿਹੜਾ ਉਹਦੇ ਇੱਥੇ ਮੂੰਹ ਦੇ ਉੱਪਰ ਕੱਟ ਲੱਗਿਆ ਤੇ ਸਿਰ ਦੇ ਉੱਪਰ ਕੱਟ ਲੱਗੇ ਆ, ਉਹ ਸ਼ਾਰਪ ਹਥਿਆਰ ਦੇ ਨਾਲ ਹੀ ਉਹਨੂੰ ਮਾਰਿਆ ਗਿਆ।
ਉਸ ਦਿਨ 2 ਦਿਨ ਤੇ ਇਹਦਾ ਪੋਸਟਮਾਰਟਮ ਹੀ ਨਹੀਂ ਉਹਨਾਂ ਕੀਤਾ।
ਪੋਸਟਮਾਰਟਮ ਕਰਕੇ ਸਾਨੂੰ ਕੋਈ ਇਨਸਾਫ ਨਹੀਂ ਮਿਲਿਆ। ਉਹਨਾਂ ਨੇ ਕੋਈ ਕਲੀਅਰ ਗੱਲ ਹੀ ਨਹੀਂ ਕੀਤੀ ਡਾਕਟਰਾਂ ਨੇ। ਵੀ ਇੱਕ ਕਹਿੰਦਾ ਸੀ ਇਹਦਾ ਐਕਸੀਡੈਂਟ ਹੈ ਤੇ ਦੂਜਾ ਕਹਿੰਦਾ ਸੀ ਕੋਈ ਸ਼ਾਰਪ ਸੱਟਾਂ ਨੇ।
ਤੁਹਾਡਾ ਕੀ ਕਹਿਣਾ ਇਸ ਬਾਰੇ?
ਸਾਡਾ ਤੇ ਕਹਿਣਾ ਵੀ ਇਹ ਕਤਲ ਹੋਇਆ ਜੀ।
ਜੇ ਕਤਲ ਹੋਇਆ, ਪੁਲਿਸ ਪੱਖਪਾਤ ਕਿਉਂ ਕਰ ਰਹੀ ਆ?
ਪੁਲਿਸ ਵੇਖੋ ਜੀ, ਇੱਕ ਤੇ ਉਹਨਾਂ ਦਾ ਪਿੰਡ ਦਾ ਹੱਦ ਪੈਂਦੀ ਸੀ, ਉਧਰੋਂ ਉਹਨਾਂ ਦੇ ਬੰਦੇ ਪਿੰਡ ਦੇ ਸੀ, ਸਰਸ ਦਬਾਅ ਪਿਆ ਵੇ ਵੀ ਉਹ ਤਲਵੰਡੀ ਥਾਣੇ ਦੇ ਵਿੱਚ ਉੱਥੋਂ ਦੇ ਬੰਦੇ ਨੇ, ਉੱਥੋਂ ਦੇ ਹੀ ਉਹ ਥਾਣਾ ਵੇ ਤੇ ਸਾਡੀ ਕੋਈ ਸੁਣਾਈ ਨਹੀਂ ਹੋਈ।
ਹਲਕਾ ਇੰਚਾਰਜ ਦਾ ਦਬਾਅ ਚੱਲਦਾ ਵਾ ਇੱਥੇ?
ਹਾਂਜੀ।
ਹਲਕਾ ਇੰਚਾਰਜ ਦਾ ਦਬਾਅ ਇਸ ਵੇਲੇ ਹੈਗਾ।
ਕੁਛ ਵੀ ਲਾ ਲਓ ਜੀ, ਜਿਸ ਤਰ੍ਹਾਂ
ਨਵੀਦ ਸੀ ਉਦੋਂ, ਉਹਨੇ ਕੋਈ ਗੱਲ ਹੀ ਨਹੀਂ ਸੁਣੀ। ਅਸੀਂ ਉਹਨਾਂ ਨੂੰ ਬੰਦੇ ਫੜਾਏ ਵੀ ਆ ਨਾਲ ਜਾ ਕੇ ਖੁਦ, ਤੇ ਉਹਨਾਂ ਨੇ ਕੋਈ ਪੁੱਛ ਦੱਸ ਨਹੀਂ ਕੀਤੀ ਸਾਡੇ। ਅਸੀਂ ਇਹੋ ਹੀ ਕਹਿੰਦੇ ਸੀ ਪੁੱਛ ਦੱਸ ਕਰੋ। ਫਿਰ ਜਰਾ ਬਿਠਾ ਕੇ ਸਾਨੂੰ ਕਹਿੰਦੇ ਆ ਵੀ 10 ਮਿੰਟ ਬਾਹਰ ਜਾਓ, ਅਸੀਂ ਤੁਹਾਨੂੰ 5 ਮਿੰਟ 'ਚ ਰਿਜ਼ਲਟ ਦਿੰਦੇ ਆ। ਸਾਨੂੰ 2 ਘੰਟੇ ਬਿਠਾ ਛੱਡਿਆ, ਕੋਈ ਸਾਨੂੰ ਉਹਨਾਂ ਨੇ ਦੱਸਿਆ ਨਹੀਂ। ਫਿਰ ਬਾਅਦ ਵਿੱਚ ਜਦੋਂ ਅਸੀਂ ਜ਼ਿਆਦਾ ਕਿਹਾ ਵੀ ਅਸੀਂ, ਹਨੇਰਾ ਹੋ ਗਿਆ, ਛੋਟੇ ਛੋਟੇ ਬੱਚੇ ਸੀ, ਤੇ ਜਦੋਂ ਪੇਸ਼ ਹੋਏ ਤੇ ਕਹਿਣ ਲੱਗੇ ਜੀ ਇਦਾਂ ਕਰੀਏ, ਆਪਾਂ ਤੁਹਾਨੂੰ ਪੈਸੇ ਦਵਾ ਦਿੰਦੇ ਆ, ਗੱਲ
ਰਫਾ ਦਫਾ ਕਰ।
ਰਫਾ ਦਫਾ ਕਰ ਦਈਏ। ਅਸੀਂ ਕਿਹਾ ਵੀ ਜੇ ਦੋਸ਼ੀ ਨਹੀਂ ਤੇ ਪੈਸੇ ਕਾਹਦੇ ਦਿੰਦੇ ਆ?
ਬਿਲਕੁਲ।
ਹੁਣ ਮੰਗ ਕੀ ਤੁਹਾਡੀ?
ਮੰਗ ਤੇ ਸਾਡੀ ਇਹ ਵੀ ਇਨਸਾਫ ਹੋਣਾ ਚਾਹੀਦਾ ਵੇ, ਦੋਸ਼ੀਆਂ ਨੂੰ ਜੋ ਸਖਤ ਤੋਂ ਸਖਤ ਧਾਰਾ ਲਾ ਕੇ ਸੁਰੱਖਿਆ ਹੀ ਦਿੱਤਾ ਜਾਵੇ।
ਸਾਡੇ ਪਿੰਡ ਦੇ ਬਲਦੇਵ ਸਿੰਘ ਜੱਸਾ ਮਿਸਤਰੀ ਨੂੰ ਕਹਿੰਦੇ ਆ, ਨੌਜਵਾਨ ਦਾ ਕਤਲ 11 ਤਰੀਕ ਦਾ ਹੋਇਆ ਜੀ। 11 ਤਰੀਕ ਤੋਂ ਲੈ ਕੇ ਅਸੀਂ ਇਸੇ ਤਰ੍ਹਾਂ ਇੰਨੇ ਜਿੰਨੇ ਹੁਣ ਸੰਗਤ ਬੈਠੀ ਆ, ਥਾਣਾ ਤਲਵੰਡੀ ਜਾ ਕੇ ਅਸੀਂ ਉਹਨਾਂ ਨੂੰ ਦੱਸਿਆ ਵੀ ਆਹ ਗੱਲ ਹੋ ਗਈ ਆ ਵੀ ਕਤਲ ਹੋਇਆ ਮੁੰਡੇ ਦਾ। ਜਿਹੜਾ ਮੋਟਰਸਾਈਕਲ ਸੀ ਮੁੰਡੇ ਕੋਲ, ਬਿਲਕੁਲ ਮੋਟਰਸਾਈਕਲ ਨੂੰ ਕੋਈ ਝਰੀਟ ਤੱਕ ਨਹੀਂ ਆਈ। ਮੁੰਡੇ ਦੀਆਂ ਦੋਨੋਂ ਬਾਹਾਂ, ਉਹਦੇ ਇੱਥੇ ਆਹ ਗੱਲ੍ਹ ਦੇ ਉੱਪਰ ਦਾਤਰ, ਸਿਰ ਜਿਹੜਾ ਖੋਪਰ ਲੱਥਾ ਹੋਇਆ ਸੀ ਉਹਦਾ, ਦਾਤਰ ਤੇਜ਼ ਹਥਿਆਰ ਮਾਰ ਕੇ ਉਹਨੂੰ ਕਤਲ ਕਰਕੇ ਸਾਈਡ ਤੇ ਉੱਥੇ ਸੜਕ ਦੇ ਉੱਪਰ ਮੂਧਾ ਪਾ ਦਿੱਤਾ ਗਿਆ ਵਾ। ਟਿਫਨ ਆ, ਉਹ ਟਿਫਨ ਲਾਗੇ ਪਿਆ ਵਾ। ਜਿਸ ਬੰਦੇ ਦਾ ਐਕਸੀਡੈਂਟ ਹੁੰਦਾ ਸਰ, ਉਹਦਾ ਨੁਕਸਾਨ ਜ਼ਰੂਰ ਮੋਟਰਸਾਈਕਲ ਦਾ ਜਾਂ ਜਿਸ ਚੀਜ਼ ਵਿੱਚ ਵੱਜਾ, ਉਹ ਨਿਸ਼ਾਨੀ ਜ਼ਰੂਰ ਛੱਡ ਜਾਂਦੀ ਕੋਈ ਨਾ ਕੋਈ ਚੀਜ਼। ਇੱਥੇ ਇਕੱਲਾ ਮੋਟਰਸਾਈਕਲ ਸੀ ਤੇ ਇਕੱਲੀ ਲਾਸ਼ ਸੀ ਪਈ। ਇਹਨਾਂ ਨੂੰ ਫੋਨ ਗਿਆ ਵੀ ਤੁਹਾਡੇ ਬੰਦੇ ਦਾ ਮਰਿਆ ਪਿਆ ਵਾ, ਉਹਨੂੰ ਆਣ ਕੇ ਚੱਕ ਲਓ। ਜਦੋਂ ਇਹਨਾਂ ਚੱਕਿਆ ਆਣ ਕੇ ਦੁਬਾਰਾ ਉਸ ਫੋਨ ਤੋਂ ਨਾ ਤੇ ਫੋਨ ਲੱਗਾ ਵਾ, ਫੋਨ ਬੰਦ ਹੋ ਗਿਆ ਜੀ। ਉਹ ਬੰਦੇ ਵੀ ਗਾਇਬ ਹੋ ਗਏ ਜਿਨ੍ਹਾਂ ਨੇ ਫੋਨ ਕੀਤਾ। ਅੱਜ ਤੱਕ ਸਾਨੂੰ ਨਾ ਪੁਲਿਸ ਪ੍ਰਸ਼ਾਸਨ ਨੇ ਕੋਈ ਉਹਨ ਲੋਕੇਸ਼ਨ ਦੱਸੀ ਵੀ ਉਹ ਬੰਦੇ ਕਿਹੜੇ ਸੀ ਉੱਥੇ ਉਸ ਟਾਈਮ।
ਬਾਬਾ ਜੀ, ਜੇ ਆਪਾਂ ਗੱਲ ਕਰੀਏ ਤੇ ਆਪਣਾ ਪੁਲਿਸ ਇਸ ਚੀਜ਼ ਨੂੰ ਕੀ ਦੱਸ ਰਹੀ ਹੈ, ਮਰਡਰ ਦੱਸ ਰਹੀ ਹੈ, ਐਕਸੀਡੈਂਟ ਦੱਸ ਰਹੀ ਹੈ?
ਸਰ, ਪੁਲਿਸ ਦੇ ਸਰ ਉਹਨਾਂ ਮਿਲੀ ਭੁਗਤ ਹੋਈ ਪਈ, ਉਹ ਦੱਸ ਰਹੀ ਵੀ ਐਕਸੀਡੈਂਟ ਕੇਸ ਆ। ਅਸੀਂ ਕਿਹਾ ਵੀ ਜੀ ਐਕਸੀਡੈਂਟ ਕੇਸ ਆ, ਸਾਨੂੰ ਕੋਈ ਦੱਸੋ, ਸਬੂਤ ਦਿਓ ਵੀ ਕਿਹੜੀ ਗੱਡੀ ਨਾਲ ਹੋਇਆ ਵਾ, ਉਸ ਟਾਈਮ ਕਿੰਨੀਆਂ ਗੱਡੀਆਂ ਲੰਘੀਆਂ, ਕਿਹੜੀ ਗੱਡੀ ਇੱਥੋਂ ਐ ਨੂੰ ਗਈ ਹੈ ਜਾਂ ਕਪੂਰਥਲੇ ਨੂੰ ਗਈ ਹੈ, ਕੋਈ ਉਹਦਾ ਸਬੂਤ ਹੋਊਗਾ ਨਾ। ਕੋਈ ਸਬੂਤ ਨਹੀਂ ਦੇ ਰਹੇ। ਬਸ ਉਹ ਦੇਖੋ ਕਹਿ ਰਿਹਾ ਜੀ ਤੁਹਾਡਾ ਇਹ ਬੰਦੇ ਦਾ ਐਕਸੀਡੈਂਟ ਹੋਇਆ ਵਾ, ਸਾਨੂੰ ਮਤਲਬ ਤੁਸੀਂ ਬਿਆਨ ਦਰਜ ਕਰਾਓ। ਅਸੀਂ ਬਿਆਨ ਦਰਜ ਕਰਾਉਣ 174 ਚ ਉਹਨਾਂ ਨੇ ਕਾਰਵਾਈ ਕਰ ਦਿੱਤੀ। ਕਾਰਵਾਈ ਕਰਨ ਤੋਂ ਬਾਅਦ ਉਹ ਸਾਨੂੰ ਕਹਿੰਦੇ ਪੁਲਿਸ ਪੋਸਟਮਾਰਟਮ ਕਰਾਓ। ਪੋਸਟਮਾਰਟਮ ਕਰਾਇਆ ਸੀ, ਡਾਕਟਰ ਸਾਹਿਬ ਨੂੰ ਪੁੱਛਿਆ, ਡਾਕਟਰ ਸਾਹਿਬ ਕਹਿੰਦੇ ਜੀ ਇਹਦੇ ਆਹ ਲੱਗੇ ਹੋਏ, ਦਾਤ ਲੱਗੇ ਹੋਏ ਆ। ਇੱਕ ਡਾਕਟਰ ਸਾਹਿਬ ਕਹਿ ਰਿਹਾ ਜੀ ਇਹਦਾ ਐਕਸੀਡੈਂਟ ਹੋਇਆ ਵਾ। ਉਹਨਾਂ ਦੋਨਾਂ ਡਾਕਟਰਾਂ ਦੀ ਆਪਸ ਵਿੱਚ ਜਿਹੜੀ ਗੱਲਬਾਤ ਉਹ ਮੇਚ ਨਹੀਂ ਸੀ ਖਾ ਰਹੀ।
ਅਸੀਂ ਆਪਣਾ ਪ੍ਰਾਈਵੇਟ ਵੀ ਇਹਦਾ ਪੋਸਟਮਾਰਟਮ ਕਰਾਉਣਾ ਵਾ।
ਜਿਹੜੇ ਦੋਸ਼ੀ ਐ ਇਸ ਵੇਲੇ ਕਸਟਡੀ ਦੇ ਵਿੱਚ ਆ ਜਾਂ?
ਹਾਂਜੀ, ਉਹ ਕਸਟਡੀ ਵਿੱਚ ਆ ਤੇ ਅਸੀਂ ਉਹਨਾਂ ਦੇ ਬਕਾਇਦਾ ਉੱਥੇ ਮੂਵੀ ਬਣਾਈ ਹੋਈ, ਉਹ ਕਸਟਡੀ ਵਿੱਚ ਹੀ ਹੈ, ਪਰ ਉਹਨਾਂ ਖਿਲਾਫ ਕਾਰਵਾਈ ਨਹੀਂ ਕਰ ਰਹੇ ਜੀ ਕੋਈ।
ਮਤਲਬ ਤੁਸੀਂ ਕਹਿ ਰਹੇ ਆ ਕਿ ਜਿਹੜੀ ਕਤਲ ਦੀ ਧਾਰਾ ਲੱਗਣੀ ਚਾਹੀਦੀ, ਉਹ ਨਹੀਂ ਲਾ ਰਹੇ?
ਉਹ ਨਹੀਂ ਲਾ ਰਹੇ। ਜਿਸ ਬੰਦਿਆਂ ਨੇ, ਜਿਹੜਾ ਬੰਦਿਆਂ ਨੇ ਦੋ ਨੇ ਉਹਨਾਂ ਦਾਰੂ ਪਿਆਈ ਉਸ ਬੰਦੇ ਨੂੰ, ਉਹ ਬੰਦੇ ਬਕਾਇਦਾ ਮੂਵੀ ਵਿੱਚ ਆਏ ਆ, ਜਿੱਥੇ ਢਾਬੇ 'ਚ ਬਹਿ ਕੇ ਉਹਨਾਂ ਨੇ ਦਾਰੂ ਪੀਤੀ ਆ। ਉਹਨਾਂ ਦੇ ਉਹ ਮੁੰਡੇ ਦੇ ਸੱਟਾਂ ਵੀ ਲੱਗੀਆਂ ਹੋਈਆਂ ਇੱਥੇ, ਜਿਸ ਤਰ੍ਹਾਂ ਆਪਸ ਵਿੱਚ ਹੱਥੋਂ ਹੋਏ ਕਿਤੇ, ਉਹਨਾਂ ਨੇ ਮਾਰ ਕੇ ਉਹਨੂੰ ਮਤਲਬ ਇੱਥੇ ਸੁੱਟਿਆ ਵਾ।
ਇਹ ਕੀ ਕਾਰਨ ਕੀ ਹੈ ਤੁਸੀਂ?
ਕਾਰਨ ਸਰ ਕੋਈ ਲੜਕੀ ਦਾ ਕਾਰਨ ਸੀ ਉਹਨਾਂ ਦੀ। ਉਹ ਸਰਪੰਚ ਸਾਹਿਬ ਸਾਡੇ ਕੋਲ ਮੰਨੇ ਸੁਜੋ ਗਾਲੀਏ ਦੇ ਵੀ ਜਿਹੜੀ ਲੜਕੀ ਨਾਲ ਕੋਈ ਗੱਲਬਾਤ ਸੀਗੀ, ਉਹ ਲੜਕੀ ਮਤਲਬ ਇੰਨੀ ਵੱਧ ਚੱਲਣ ਡਿਆ ਵੀ ਉਹਦਾ ਮਤਲਬ ਕਾਫੀ ਤਰ੍ਹਾਂ ਉਹਨਾਂ ਨੂੰ ਅਕਸ ਖਰਾਬ ਹੈ ਉਹ ਲੜਕੀ ਦਾ, ਤੇ ਉਹਨਾਂ ਨੇ ਅੱਗੇ ਵੀ ਧਮਕੀਆਂ ਦਿੱਤੀਆਂ ਸੀ। ਇਸ ਮੁੰਡਾ ਜਿਹੜਾ ਉਹਦਾ ਭਰਾ ਜਿੰਦਰ ਆ, ਇਹਦੇ ਮਗਰ ਮੁੰਡੇ ਲੱਗੇ ਦੋ ਵਾਰੀ, ਇਹ ਬਚ ਕੇ ਮਸਾਂ ਆਇਆ। ਉਹਨੂੰ ਜੱਸੇ ਸਿੰਘ ਨੂੰ ਵੀ ਧਮਕੀਆਂ ਦਿੱਤੀਆਂ ਵੀ ਤੇਰਾ ਵੀ ਅਸੀਂ ਕਤਲ ਕਰਾਂਗੇ ਜੇ ਤੂੰ ਮਤਲਬ ਇੱਥੋਂ ਆਉਣੋਂ ਨਾ ਹਟਿਆ। ਉਹ ਆਪਣਾ ਕੰਮ ਕਰਦਾ ਸੀ, ਇਸੇ ਰਸਤੇ ਆਉਂਦਾ ਸੀ।
ਇਹ ਜਿਹੜੀ ਧਮਕੀਆਂ ਦਾ ਸਬੂਤ ਹੈ ਤੁਹਾਡੇ ਕੋਲ, ਆਡੀਓ ਕਲਿੱਪ ਵਗੈਰਾ?
ਹਾਂਜੀ, ਜਿਹੜੇ ਉੱਥੇ ਸ਼ਰਾਬ ਪੀਤੀ ਹੈ ਜੀ, ਜਿਨ੍ਹਾਂ ਨੇ ਸ਼ਰਾਬ ਪਿਆਈ ਹੈ ਜਿੱਥੇ ਬੈਠ ਕੇ, ਉਹ ਸਾਡੇ ਕੋਲ ਵੀਡੀਓਗ੍ਰਾਫੀ ਹੈਗੀ ਸਰ ਉਹਨਾਂ ਦੀ।
ਠੀਕ।
ਹਾਂਜੀ, ਸਾਰਾ ਕੁਝ ਹੈਗਾ।
Star News Punjabi TV ਲਈ ਕਪੂਰਥਲਾ ਤੋਂ ਸਾਹਿਲ ਗੁਪਤਾ ਦੀ ਰਿਪੋਰਟ।
ਤੁਸੀਂ ਦੇਖ ਰਹੇ ਹੋ Star News Punjabi.